ਨਾਲਿ ਨਰਾਇਣ ਮੇਰੈ। ਹੇ ਭਾਈ, ਪਰਮਾਤਮਾ ਮੇਰੇ ਨਾਲ ਮੇਰੇ ਹਿਰਦੇ ਦੇ ਵਿੱਚ ਵਸ ਰਿਹਾ ਹੈ। ਜਮਦੂਤ ਨ ਆਵੈ ਨੇਰੈ। ਇਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਰਕਤ ਦੇ ਨਾਲ ਜਮਦੂਤ ਮੇਰੇ ਨੇੜੇ ਨਹੀਂ ਢੁਕਦਾ। ਮੈਨੂੰ ਮੌਤ ਦਾ, ਆਤਮਿਕ ਮੌਤ ਦਾ ਹੁਣ ਕੋਈ ਵੀ ਖਤਰਾ ਨਹੀਂ ਰਿਹਾ ਹੈ। ਕੰਠ ਲਾਏ ਪ੍ਰਭ ਰਾਖੈ। ਹੇ ਭਾਈ, ਪ੍ਰਭੂ ਉਸ ਮਨੁੱਖ ਨੂੰ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਹੈ। ਸਤਿਗੁਰ ਕੀ ਸੱਚ ਸਾਖੈ, ਜਿਸ ਨੂੰ ਗੁਰੂ ਦੀ ਸਦਾ ਥਿਰ ਹਰ ਨਾਮ ਸਿਮਰਨ ਦੀ ਸਿੱਖਿਆ ਮਿਲ ਜਾਂਦੀ ਹੈ। ਜਿਹੜਾ ਵੀ ਗੁਰਸਿੱਖ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਆਪਣੇ ਸਮਰੱਥ ਗੁਰੂ ਤੇ ਪੂਰਨ ਸਰਧਾ ਧਾਰਦਾ ਹੈ ਤੇ ਸਿਮਰਨ ਗੁਰੂ ਦੇ ਦਿੱਤੀ ਹੋਈ ਦਾਤ ਸਿਮਰਨ ਕਰਦਾ ਹੈ, ਗੁਰੂ ਜੀ ਰਜ਼ਾ ਵਿੱਚ ਰਹਿੰਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਫਿਰ ਜਿਸ ਵੀ ਮਨੁੱਖ ਨੂੰ ਸਿਮਰਨ ਦੀ ਸਿੱਖਿਆ ਮਿਲ ਜਾਂਦੀ ਹੈ, ਭਾਵ ਸਿਮਰਨ ਦੀ ਦਾਤ ਮਿਲ ਜਾਂਦੀ ਹੈ, ਤੇ ਮਨੁੱਖ ਜਿਵੇਂ ਜਿਵੇਂ ਵੀ ਸਿਮਰਨ ਕਰਦਾ ਹੈ, ਉਹਦੇ ਅੰਦਰੋਂ ਵਿਕਾਰਾਂ ਦਾ ਨਾਸ ਹੁੰਦਾ ਹੈ, ਸੁਭ ਮਤ ਪ੍ਰਕਾਸ਼ ਹੋ ਜਾਂਦੀ ਹੈ। ਤੇ ਐਸੇ ਸਿੱਖ ਨੂੰ ਸਤਿਗੁਰੂ ਜੀ ਕਹਿੰਦੇ, ਭਾਈ ਕੰਠ ਲਾਏ ਪ੍ਰਭ ਰਾਖੈ, ਸਦਾ ਹੀ ਪ੍ਰਭੂ ਫਿਰ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਹੈ। ਗੁਰ ਪੂਰੈ ਪੂਰੀ ਕੀਤੀ। ਹੇ ਭਾਈ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਜੀਵਨ ਦੇ ਵਿੱਚ ਸਫਲਤਾ ਬਖਸ਼ੀ ਹੈ, ਜਿਸ ਉੱਤੇ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਕੇ ਨਾਮ ਹਿਰਦੇ ਵਿੱਚ ਵਸਾ ਦਿੱਤਾ ਹੈ। ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕੋ ਸੁਮਤ ਦੀਤੀ। ਰਹਾਉ। ਪਾਤਸ਼ਾਹ ਕਹਿੰਦੇ, ਫਿਰ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨੇ ਉਸ ਗੁਰਸਿੱਖ ਦੇ ਅੰਦਰੋਂ ਕਾਮ ਆਦਿਕ ਉਸਦੇ ਸਾਰੇ ਹੀ ਵੈਰੀ ਮਾਰ ਮੁਕਾ ਦਿੱਤੇ ਹਨ। ਦੁਸ਼ਮਨ ਮਾਰ ਬਿਡਾਰੇ ਸਗਲੇ, ਸਾਰੇ ਦੁਸ਼ਮਣ ਜਿਹੜੇ ਮੇਨ ਦੁਸ਼ਮਣ, ਸਾਡੇ ਮੁੱਖ ਦੁਸ਼ਮਣ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ, ਇਹ ਆਦਿ ਜਿੰਨੇ ਵੀ ਦੁਸ਼ਮਣ ਨੇ, ਹਉਮੈ, ਹੰਕਾਰ, ਇਹਨਾਂ ਸਾਰਿਆਂ ਨੂੰ ਪਾਤਸ਼ਾਹ ਜੀ ਕਹਿੰਦੇ ਫਿਰ ਵੈਰੀਆਂ ਨੂੰ ਮਾਰ ਮੁਕਾਏ ਤੇ ਉਸ ਸੇਵਕ ਨੂੰ ਨਾਮ ਸਿਮਰਨ ਦੀ ਸ੍ਰੇਸ਼ਟ ਅਕਲ ਦਿੱਤੀ ਹੈ।
ਜਿਸ ਅਕਾਲ ਪੁਰਖ ਵਾਹਿਗੁਰੂ ਨੇ ਦਾਸ ਕਉ ਸੁਮਤ ਦੀ, ਸੇਵਕ ਨੂੰ ਸੁਮੱਤ ਦਿੱਤੀ ਹੈ, ਅੰਦਰੋਂ ਵਿਕਾਰਾਂ ਨੂੰ ਮਾਰ ਦਿੱਤਾ ਹੈ। ਰਹਾਉ। ਪ੍ਰਭ ਸਗਲੇ ਥਾਨ ਵਸਾਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਫਿਰ ਗੁਰੂ ਨੇ ਜੀਵਨ ਦੇ ਵਿੱਚ ਸਫਲਤਾ ਬਖਸ਼ੀ, ਨਾਮ ਦੀ ਦਾਤ ਦਿੱਤੀ, ਅੰਦਰੋਂ ਦੁਸ਼ਮਣਾਂ ਨੂੰ ਮਾਰ ਕੇ ਬਾਹਰ ਕੱਢ ਦਿੱਤਾ ਹੈ, ਫਿਰ ਪ੍ਰਭੂ ਨੇ ਉਹਨਾਂ ਦੇ ਸਾਰੇ ਗਿਆਨ ਇੰਦਰੀ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੱਤੇ ਹਨ। ਜਿਹੜੇ ਗਿਆਨ ਇੰਦਰੇ ਸਤਿਗੁਰੂ ਜੀ ਦੀ ਕਿਰਪਾ ਸਦਕਾ ਪਹਿਲਾਂ ਅੱਖਾਂ ਮਾੜਾ ਵੇਖਦੀਆਂ ਸੀ, ਤੇ ਜਦੋਂ ਗੁਰੂ ਦੀ ਕਿਰਪਾ ਹੋਈ ਇਹਨਾਂ ਨੇ ਮਾੜਾ ਵੇਖਣਾ ਬੰਦ ਕਰ ਦਿੱਤਾ। ਕੰਨ ਮਾੜਾ ਸੁਣਦੇ ਨੇ, ਪਰ ਜਦੋਂ ਗੁਰੂ ਕਿਰਪਾ ਕਰਦਾ ਫਿਰ ਇਹ ਮਾੜਾ ਸੁਣਨਾ ਬੰਦ ਕਰ ਦਿੰਦੇ ਨੇ ਤੇ ਚੰਗਾ ਸੁਣਨਾ, ਭਾਵ ਗੁਰਬਾਣੀ ਨੂੰ ਸੁਣਨਾ, ਗੁਰਬਾਣੀ ਦੀ ਕਥਾ ਸੁਣਨੀ, ਸਤਸੰਗਤ ਵਿੱਚ ਬੈਠਣਾ, ਫਿਰ ਇਹ ਇੱਧਰਲੇ ਪਾਸੇ ਲੱਗ ਜਾਂਦੇ ਨੇ। ਰਸਨਾ ਜਿਹੜੀ ਕਿਸੇ ਨੂੰ ਮਾੜਾ ਬੋਲਦੀ ਸੀ, ਤੇ ਜਦੋਂ ਗੁਰੂ ਦੀ ਕਿਰਪਾ ਹੋਈ ਰਸਨਾ ਨੇ ਮਾੜਾ ਬੋਲਣਾ ਬੰਦ ਕਰ ਦਿੱਤਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸਾਰੇ ਗਿਆਨ ਇੰਦਰੀ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੱਤੇ ਹਨ। ਸੁਖ ਸਾਂਦ ਫਿਰ ਆਏ, ਤੇ ਉਹ ਮਨੁੱਖ ਫਿਰ ਇਹਨਾਂ ਪੰਜਾਂ ਵਿਕਾਰਾਂ ਦੇ ਨਾਲੋਂ ਮੁੜ ਕੇ ਕਾਮ ਆਦਿਕ ਵੱਲੋਂ ਪਰਤ ਕੇ ਆਤਮਿਕ ਆਨੰਦ ਵਿੱਚ ਆ ਕੇ ਟਿਕੇ। ਜਿਹੜਾ ਸਾਡਾ ਅਸਲੀ ਆਨੰਦ ਹੈ, ਉਸ ਆਨੰਦ ਦੇ ਵਿੱਚ ਟਿਕ ਜਾਂਦਾ ਹੈ ਮਨੁੱਖ ਜਦੋਂ ਗੁਰੂ ਦੇ ਵਚਨ ਨੂੰ ਮੰਨਦਾ ਹੈ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦਾ ਹੈ, ਗੁਰੂ ਦੇ ਦਰਸਾਏ ਮਾਰਗ ਤੇ ਚੱਲਦਾ ਹੈ, ਨਾਮ ਜਪਦਾ ਹੈ। ਫਿਰ ਪਾਤਸ਼ਾਹ ਕਹਿੰਦੇ ਜਿੰਨੇ ਵੀ ਇਹ ਵੈਰੀ ਨੇ, ਜਿੰਨੇ ਵੀ ਇਹ ਵਿਕਾਰ ਨੇ ਸਾਡੇ ਵਿੱਚ, ਇਹਨਾਂ ਵੱਲੋਂ ਪਰਤ ਕੇ ਸਾਡੇ ਗਿਆਨ ਇੰਦਰੇ ਆਪਣੇ ਘਰ ਵਿੱਚ ਆ ਜਾਂਦੇ ਹਨ, ਆਤਮਿਕ ਆਨੰਦ ਵਿੱਚ ਟਿਕ ਜਾਂਦੇ ਹਨ। ਨਾਨਕ ਪ੍ਰਭ ਸਰਣਾਈ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਉਸ ਪ੍ਰਭੂ ਦੀ ਸ਼ਰਨ ਪਿਆ ਰਹਿ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਪਿਆ ਰਹਿ, ਜਿਨ ਸਗਲੇ ਰੋਗ ਮਿਟਾਏ, ਜਿਸ ਨੇ ਸ਼ਰਨ ਪਿਆਂ ਦੇ ਸਾਰੇ ਰੋਗ ਦੂਰ ਕਰ ਦਿੱਤੇ। ਜਿਹੜਾ ਅਕਾਲ ਪੁਰਖ ਵਾਹਿਗੁਰੂ ਆਪਣੇ ਸ਼ਰਨ ਆਏ ਸੇਵਕਾਂ ਦੀ ਰੱਖਿਆ ਕਰਦਾ ਹੈ, ਸੇਵਕਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਦੇ ਅੰਦਰੋਂ ਵਿਕਾਰਾਂ ਨੂੰ ਮਾਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਦੀ ਸ਼ਰਨ ਪਿਆ ਰਹਿ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਪਿਆਂ ਹੀ ਤੇਰੇ ਜੀਵਨ ਦਾ ਉਧਾਰ ਹੋਣਾ ਹੈ।
ਇਸ ਕਰਕੇ ਅੱਜ ਸਾਹਿਬ ਜੀਆਂ ਨੇ ਕਿਰਪਾ ਕੀਤੀ ਹੈ, ਪਾਵਨ ਪਵਿੱਤਰ ਮੁਖ ਵਾਕ ਸ਼ਬਦ ਜੀ ਦੇ ਰਾਹੀਂ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਜੀਵਨ ਦੇ ਕਲਿਆਣ ਵਾਸਤੇ ਇਹ ਦਾਤਾਂ ਬਖਸ਼ੀਆਂ ਹਨ। ਸੋ ਜਿਹੜਾ ਵੀ ਗੁਰੂ ਵਾਲਾ ਬਣ ਕੇ ਭਾਈ ਗੁਰੂ ਦੇ ਦਰਸਾਏ ਮਾਰਗ ਤੇ ਚੱਲਦਾ ਹੈ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹਦੇ ਅੰਦਰੋਂ ਸਾਰਿਆਂ ਹੀ ਬੁਰਿਆਈਆਂ ਦਾ ਨਾਸ਼ ਕਰਕੇ ਪਵਿੱਤਰ ਨਾਮ ਦਾ ਨਿਵਾਸ ਕਰ ਦਿੰਦਾ ਹੈ। ਸੋ ਆਓ ਅੱਜ।